ਕਰ ਰਹੀ ਹੈ। ਆਓ ਸਾਹਮਣੇ ਮੁੰਡਾ ਪਹਿਲਵਾਨਾਂ ਦਾ ਕਬੱਡੀ ਪਾਉਂਦਾ, ਪਿਛਲੀ ਰੇਡ ਤੇ ਖੜਕਾ ਦੜਕਾ ਹੋਇਆ। ਆਹ ਕਬੱਡੀ ਦੇ ਕੀ ਫੈਸਲੇ ਹੋਣਗੇ, ਆਹ ਕੀ ਗੱਲਾਂ ਬਣਨਗੀਆਂ ਮੇਰੇ ਮਿੱਤਰੋ, ਟੱਕਰ ਦੇਖਣ ਵਾਲੀ ਆ। ਅਮਰਤ ਦੇਖ ਟਰਾਈ ਕਰਕੇ,
ਉਹ ਦੇਖ ਟਰਾਈ ਕਰਕੇ ਜਸ਼ਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਡਬਲ ਟੱਚ ਦੇ ਨੰਬਰ, ਆਓ ਥਾਪੀਆਂ, ਓਏ ਆਇਆ ਸਵਾਦ।
ਆਓ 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 ਖੜਕਾ, ਆਓ ਖੜਕਾ।
ਓਏ ਚੰਡੀਗੜ੍ਹ ਚੰਡੀਗੜ੍ਹ ਚੰਡੀਗੜ੍ਹ, ਗਗਨ ਪੱਲੇ ਵੀ ਪਾ ਦਈਏ।
ਲੈ ਵੀ ਆਲਮਗੀਰ ਵਾਲਿਓ, ਉਹ ਪਾਓ ਕਬੱਡੀ ਨੌਜਵਾਨਾਂ। ਆਓ ਵੇਖੋ ਵੀ ਆਲਮਗੀਰ ਵਾਲਾ ਉਹ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ। ਚਾਰ ਸਟਾਪਰ ਉਹ ਤਿਆਰੀ ਦੇ ਵਿੱਚ ਨੇ, ਉਹ ਵਿਚਕਾਰ ਹਨੀ ਤਾਊ ਔਰ ਨਾਲ ਬਿੱਲਾ ਲੱਗੇ ਹੋਏ ਆ। ਔਰ ਕੰਨੀਆਂ ਤੇ ਜਿਵੇਂ ਅਮਰੀਕ ਬਾਈ ਕਹਿੰਦਾ ਹੁੰਦਾ ਨਾ, ਉਹ ਦੋ ਨੰਗੀਆਂ ਤਾਰਾਂ ਵਰਗੇ ਉਹ ਭੇਲੂ ਤੇ ਨਾਲ
ਆ ਆ ਸਵਾਦ ਹੈ, ਆ ਸਵਾਦ ਹੈ। ਓਏ ਆ ਥਾਪੀਆਂ, ਓਏ ਵੱਡਾ ਮੱਲ ਆ ਗਿਆ।
ਆਓ ਪਹਿਲਵਾਨ ਆ ਗਿਆ, ਜਸ਼ਨ ਪਹਿਲਵਾਨ ਆਲਮਗੀਰ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ। ਵੱਡਾ ਵੀਰ ਜੱਗਾ ਲੰਬੜਦਾਰ ਉਹ ਜੰਡਪੁਰੀਆ ਆਇਆ ਹੋਇਆ, ਕਹਿੰਦਾ ਦੋ ਉਹ ਤਿੰਨ ਫਰਵਰੀ ਜੰਡਪੁਰ ਦੇ ਵਿੱਚ ਉਹ ਨਵੀਆਂ ਅਲਟੋ ਗੱਡੀਆਂ ਬੈਸਟਾਂ ਨੂੰ ਦਿੱਤੀਆਂ ਜਾਣੀਆਂ ਨੇ। ਭੀਮਾ ਹਲਾਲਪੁਰ ਤੇ ਹਰਪ੍ਰੀਤ ਪੀਤਾ ਜੰਡਪੁਰੀਆ ਭਰਾ ਸੱਦੇ ਲਾ ਰਿਹਾ।
ਆਓ ਸਾਹਮਣੇ ਨੰਬਰ ਕਹਿੰਦੇ ਰੇਡਰ ਦਾ। ਆ ਥਾਪੀਆਂ, ਇਹ ਪਤੰਦਰ ਨੇ ਅੱਕੇ ਨੇ ਮਾਰੀਆਂ, ਅੱਕੇ ਨੇ ਮਾਰੀਆਂ। ਉਧਰ ਕਹਿੰਦੇ Armaan U K, Goldy U K, Lali New Zealand, Minda Canada, Inu Italy. ਹੋਏ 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 ਓਏ ਚੰਬਰਿਓ, ਢੇਰੀਆਂ ਚੱਕ ਕੇ ਕੋਲੇ ਕਰ ਦਿਆ ਕਰੋ ਓਏ।
ਆਓ ਆਓ ਢੇਰੀਆਂ ਚੱਕ ਕੇ ਮੋਹਰੇ ਕਰਦਾ ਕਰੋ ਏ।
ਓਏ ਮੇਲਾ ਬਣ ਗਿਆ, ਬਣ ਗਿਆ, ਬਣ ਗਿਆ। ਲਾਈਟਾਂ 'ਚ ਫਲਾਈਟਾਂ 'ਚ ਆਵਾਜ਼ ਜਾਂਦੀ ਹੋਣੀ ਆ। ਓਏ ਜਸ਼ਨ ਆ ਗਿਆ।
ਆਓ ਜਸ਼ਨ ਆਲਮਗੀਰ ਵਾਲਾ ਕਬੱਡੀ ਪਾ ਰਿਹਾ। ਹੁਣ ਕੌਣ ਆਓ ਚਾਰਾਂ ਦੇ ਵਿੱਚੋਂ? ਲੈ ਵੀ ਹਨੀ ਤਾਊ, ਉਹ ਲਾਜਫਾ ਮੁੰਡਿਆ, ਫਿਰ ਗੱਲਾਂ ਵੱਖਰੀਆਂ ਹੋ ਜਾਣਗੀਆਂ। ਉਹ ਬਸ਼ੇਰੇ ਕਿੱਧਰ ਨੂੰ ਜਾਣ ਕੇ ਕੌਣ ਜਿੱਤੂ, ਉਹ ਸ਼ੱਕ ਰਹਿਣੀ ਐ। ਉਹ ਜਿੰਨਾ ਚਿਰ ਚੱਲਣਾ ਮੈਚ ਧੱਕ ਪੈਣੀ ਐ, ਉਹ ਧੱਕ ਪੈਣੀ ਐ। ਆਹ ਵੇਖੋ ਵੀ ਸਾਹਮਣੇ ਆਓ ਤਾਈ,
ਏ ਥਾਪੀ, ਆਓ ਨੰਬਰ।
ਓ ਹਨੀ ਤਾਊ
ਓਏ ਆ ਭੰਗੜਾ ਪੈਂਦਾ, ਮੋਹਾਲੀ ਭੰਗੜਾ ਪੈਂਦਾ। ਓਏ ਵੱਜਦੇ ਸੀ ਲਲਕਾਰੇ ਹੋ ਗਿਆ,
ਕੀ ਮਿੱਤਰਾ।
ਵੱਜਦੇ ਸੀ।